Tarn Taran 'ਚ ਲਗਾਤਾਰ ਅਪਰਾਧਿਕ ਵਾਰਦਾਤਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ। ਜੇ ਆਪਾਂ ਗੱਲ ਕਰੀਏ ਪਿਛਲੇ 24 ਤੋਂ 36 ਘੰਟਿਆਂ ਦੇ ਵਿੱਚ ਇੱਥੇ ਲਗਾਤਾਰ ਵਾਰਦਾਤਾਂ ਹੋ ਰਹੀਆਂ। ਗਨ ਹਾਊਸ 'ਚ ਉੱਥੇ ਚੋਰੀ ਹੁੰਦੀ ਹੈ, ਕੱਪੜਾ ਵਪਾਰੀ ਦੀ ਦੁਕਾਨ ਤੇ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ, ਬੈਂਕ ਡਕੈਤੀ ਹੁੰਦੀ ਹੈ। ਉਸ ਤੋਂ ਬਾਅਦ ਤਾਜ਼ਾ ਮਾਮਲਾ ਅੱਜ ਸ਼ੁੱਕਰਵਾਰ ਤੜਕਸਾਰ ਦਾ ਹੈ, ਜਦੋਂ ਇੱਕ aap worker ਦੀ ਜਿਹੜੀ ਹੈ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਰਨਤਾਰਨ ਦੇ ਕਸਬਾ ਗੋਇੰਦਵਾਲ ਫਤਿਹਾਬਾਦ ਸਾਹਿਬ ਦੇ ਰੇਲਵੇ ਫਾਟਕ ਦੇ ਉੱਤੇ ਇਹ ਇਨਸੀਡੈਂਟ ਹੁੰਦਾ ਹੈ। ਇਨਸੀਡੈਂਟ ਉਦੋਂ ਹੁੰਦਾ ਹੈ ਜਦੋਂ aap worker Gurpreet Singh ਉਰਫ ਜਿਹੜਾ ਗੋਪੀ ਚੋਹਲਾ, ਉਹ ਆਪਣੀ ਕਾਰ ਦੇ ਉੱਪਰ ਸੁਲਤਾਨਪੁਰ ਲੋਧੀ ਵਾਸਤੇ ਨਿਕਲਦਾ ਹੈ, ਇੱਕ ਤਰੀਕ ਵਾਸਤੇ ਨਿਕਲਦਾ ਹੈ। ਜਦੋਂ ਫਾਟਕ ਦੇ ਨਜ਼ਦੀਕ ਉਹ ਰੁਕਦਾ ਹੈ, ਪਿੱਛੋਂ ਇੱਕ ਸਵਿਫਟ ਕਾਰ ਜਿਹੜਾ ਉਹਦਾ ਲਗਾਤਾਰ ਪਿੱਛਾ ਕਰ ਰਹੀ ਸੀ। ਸਵਿਫਟ ਕਾਰ ਚੋਂ ਤਿੰਨ ਸਵਾਰ ਨਿਕਲਦੇ ਨੇ ਤੇ ਤਾਬੜਤੋੜ ਗੋਲੀਆਂ ਚਲਾਉਂਦੇ ਨੇ, ਲਗਾਤਾਰ ਗੋਲੀਆਂ ਚਲਾਉਂਦੇ ਨੇ। ਗੋਲੀਆਂ ਜਿਹੜੀਆਂ ਨੇ ਗੋਪੀ ਦੇ ਲੱਗਦੀਆਂ ਨੇ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ। ਗੋਲੀਆਂ ਦੀ ਆਵਾਜ਼ ਸੁਣ ਕੇ ਆਲੇ ਦੁਆਲੇ ਦੇ ਜਿਹੜੇ ਲੋਕ ਹੈ ਉਹ ਇਕੱਠੇ ਹੁੰਦੇ ਨੇ, ਕਾਫੀ ਦਹਿਸ਼ਤ ਫੈਲ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪੁੱਜਦੀ ਹੈ। ਗੋਪੀ ਚੋਹਲੇ ਦੇ ਫਿਲਹਾਲ ਜਿਹੜੀ ਤੁਸੀਂ ਆਪਾਂ ਦਿਖਾਵਾਂਗੇ ਤਸਵੀਰਾਂ ਇਸ ਵੇਲੇ ਸਿਵਲ ਹਸਪਤਾਲ ਦੀ ਪੋਸਟਮਾਰਟਮ ਹਾਊਸ ਦੀਆਂ, ਮੋਰਚਰੀ 'ਚ ਉਹਨਾਂ ਦੀ ਜਿਹੜੀ ਹੈ ਬੋਡੀ ਰੱਖੀ ਗਈ ਹੈ। ਪਰਿਵਾਰ ਦੇ ਵਿੱਚ 35 ਸਾਲ ਦੇ ਜਿਹੜੇ ਗੋਪੀ ਚੋਹਲਾ ਨੇ, 35 ਸਾਲ ਦੇ ਸੀ, ਆਪ ਦੇ ਜਿਹੜੇ ਵਰਕਰ ਦੱਸੇ ਜਾ ਰਹੇ ਸੀ। ਇੱਥੋਂ ਦੇ ਹਲਕਾ ਵਿਧਾਇਕ ਦੇ ਨਾਲ ਜਿਹੜਾ ਹਮੇਸ਼ਾ ਉਹਨਾਂ ਨੂੰ ਦੇਖਿਆ ਜਾ ਸਕਦਾ ਸੀ। ਲੇਕਿਨ ਇਸ ਵੇਲੇ ਉਹਨਾਂ ਦੇ ਪਰਿਵਾਰ 'ਚ ਮਾਤਮ ਛਾਇਆ ਹੈ। ਪਰਿਵਾਰ 'ਚ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਦੋ ਬੱਚੇ ਨੇ, ਉਹਨਾਂ ਦੀ ਮਦਰ ਨੇ। ਇਨਸੀਡੈਂਟ ਸਵੇਰੇ ਲਗਭਗ 9:30 ਵਜੇ ਦਾ ਦੱਸਿਆ ਜਾ ਰਿਹਾ। ਉਹਨਾਂ ਦੀ ਮਦਰ ਦੇ ਮੁਤਾਬਿਕ, ਜਿਹੜੀ ਸਾਡੀ ਉਹਨਾਂ ਨਾਲ ਗੱਲ ਹੋਈ ਸੀ, ਉਹਨਾਂ ਦੇ ਮਦਰ ਦੇ ਮੁਤਾਬਿਕ ਕਿ ਸਵੇਰੇ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਜਿਹੜਾ ਕਿ ਉਹਨਾਂ ਦੀ ਡਿਟੇਲ ਵਗੈਰਾ ਪੁੱਛਦਾ ਪਿਆ ਸੀ ਕਿ ਕਦੋਂ ਨਿਕਲਣਾ ਹੈ। ਹਾਲਾਂਕਿ ਹੁਣ ਮੋਬਾਈਲ ਜਿਹੜਾ ਪੁਲਿਸ ਦੇ ਕਬਜ਼ੇ ਦੇ ਵਿੱਚ ਹੈ। ਪੁਲਿਸ ਦੀ ਫੋਰੈਂਸਿਕ ਟੀਮ ਦੇ ਨਾਲ ਨਾਲ ਜਿਹੜੀ ਹੈ ਪੁਲਿਸ ਦੀ ਅਲੱਗ-ਅਲੱਗ ਟੀਮ ਜਿਹੜੀ ਇਨਵੈਸਟੀਗੇਸ਼ਨਸ ਕਰ ਰਹੀਆਂ ਨੇ। ਪੋਸਟਮਾਰਟਮ ਹਾਊਸ ਦੀਆਂ ਤਸਵੀਰਾਂ ਨੇ, ਤੁਸੀਂ ਦੇਖੋਗੇ ਕਿ ਸਿਰਫ ਆਪ ਲੀਡਰਸ ਨਹੀਂ, ਉਹਨਾਂ ਦੇ ਜਿਹੜੇ ਹੋਰ ਦੋਸਤ ਨੇ ਜਾਂ ਰਿਸ਼ਤੇਦਾਰ ਨੇ, ਸਵੇਰ ਤੋਂ ਹੀ ਇੱਥੇ ਆਏ ਹੋਏ ਨੇ। ਫਿਲਹਾਲ ਹਜੇ ਹਥਿਆਰਾਂ ਦਾ ਜਿਹੜੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਦਾ ਹਜੇ ਤੱਕ ਕੋਈ ਸੁਰਾਗ ਨਹੀਂ ਲੱਗ ਪਾਇਆ। ਲੇਕਿਨ ਪੁਲਿਸ ਦੀ ਅਲੱਗ-ਅਲੱਗ ਟੀਮ ਬਣਾਈਆਂ ਗਈਆਂ ਜਿਹੜੀਆਂ ਸੀਸੀਟੀਵੀ ਫੁਟੇਜ ਖੰਗਾਲਦੀਆਂ ਪਈਆਂ ਨੇ। ਇਹਦੇ ਨਾਲ ਨਾਲ ਕੁਝ ਟੈਕਨੀਕਲ ਸਪੋਰਟਸ ਦਾ ਵੀ ਸਹਾਰਾ ਲਿੱਤਾ ਜਾ ਰਿਹਾ ਤਾਂ ਕਿ ਜਿਹੜੇ ਹਮਲਾਵਰ ਸੀ ਉਹਨਾਂ ਨੂੰ ਪਹਿਚਾਨਿਆ ਜਾ ਸਕੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਸੰਭਵ ਹੋ ਪਾਏ। ਤੁਸੀਂ ਜ਼ਿਆਦਾ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਇਸ ਵੇਲੇ ਜਿਹੜੀ ਪੋਸਟਮਾਰਟਮ ਹਾਊਸ ਦੇ ਬਾਹਰ ਦੀਆਂ ਨੇ, ਜਿੱਥੇ ਪੁਲਿਸ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਹੋਰ ਰਿਸ਼ਤੇਦਾਰ ਜਿਹੜੇ ਸੰਬੰਧੀ ਨੇ ਉਹ ਇੱਥੇ ਮੌਕੇ ਤੇ ਪੁੱਜੇ ਨੇ। ਲੇਕਿਨ ਹਜੇ ਤੱਕ ਜਿਹੜੇ ਨੇ ਹਮਲਾਵਰ ਨੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ ਨਹੀਂ ਹੋ ਪਾਈ ਹੈ। ਉਹਨਾਂ ਦੇ ਪਰਿਵਾਰਿਕ ਸਦੱਸਿਆ ਤੇ ਨਾਲ ਉਹਨਾਂ ਦੇ ਹੋਰ ਜਿਹੜੇ ਸੰਬੰਧੀ ਸੀ ਉਹ ਨਾਲ ਨੇ, ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਕੀ ਸਾਰਾ ਵਾਕਿਆ, ਕਿੰਨੇ ਕੁ ਵਜੇ ਦਾ ਵਾਕਿਆ?
ਆ ਜੀ ਕੋਈ ਸਵੇਰੇ 7-8 ਵਜੇ ਲਗਭਗ ਸਾਨੂੰ ਸੁਣਨ 'ਚ ਆਇਆ ਵਾ ਕਿ 9 ਦੇ ਵਿੱਚ ਵਿੱਚ ਕਿ ਵੀਰ ਤੇ ਗੋਲੀਆਂ ਚੱਲੀਆਂ ਨੇ ਤੇ ਆਪਣੀ ਤਰੀਕ ਭੁਗਤਣ ਜਾਂਦੇ ਆ, ਇਹ ਘਰੋਂ ਤਿਆਰ ਹੋ ਕੇ ਗਿਆ, ਸੁਲਤਾਨਪੁਰ ਲੋਧੀ ਨੇ ਜਾਣਾ ਸੀ ਤੇ ਲਾ ਲਓ ਕਿ ਹੋਣੀ ਪਿੱਛੇ ਪਿੱਛਾ ਕਰਨ ਦੀ ਸੀ। ਆਹ ਹੁਣ ਤੁਸੀਂ ਬਾਕੀ ਸਾਰਿਆਂ ਨੇ ਆਪੋ ਆਪਣੇ ਵਿਚਾਰ ਦਿੱਤੇ ਆ ਤੇ ਬਾਕੀ ਜਿਨ੍ਹਾਂ ਨੇ ਤੇ ਮੌਕੇ ਤੇ ਵੇਖਿਆ ਉਹਨਾਂ ਨੂੰ ਪਤਾ, ਅਸੀਂ ਹੁਣ ਇੱਥੇ ਆ ਕੇ ਜੋ ਸੁਣਨ 'ਚ ਆਇਆ ਵਾ ਨਜਾਇਜ਼ ਹੋਈ ਆ ਜਾਂ ਨਹੀਂ ਹੋਣਾ ਚਾਹੀਦਾ। ਸੱਟ ਫੇਟ ਲੱਗ ਜਾਂਦੀ, ਚਲੋ ਜੇ ਕਿਸੇ ਨੇ ਸਜ਼ਾ ਦੇਣੀ ਜਾਂ ਆਪੇ ਸਮੇਂ ਨਾਲ ਅਗਲੇ ਨੂੰ ਵੀ ਅਹਿਸਾਸ ਹੁੰਦਾ ਕਿ ਮੈਂ ਕਿਸੇ ਨਾਲ ਕੋਈ ਗਲਤੀ ਕੀਤੀ ਆ ਤੇ ਜਿਹੜਾ ਹੁਣ ਆਹ ਕੰਮ ਹੋ ਜਾਣਾ ਮਹਾਰਾਜ ਦਾ ਭਾਣਾ ਹੀ ਆ ਜੀ।
ਪਰਿਵਾਰ 'ਚ ਤੁਹਾਨੂੰ ਪਤਾ ਕਿ ਕੌਣ ਕੌਣ ਹੈ ਇਹਨਾਂ
ਹਾਂਜੀ, ਵੀ ਜਵਾਕ ਨਿੱਕੇ ਆ।
ਦੇ? ਕਿੰਨੇ ਬੱਚੇ ਨੇ?
ਮੁੰਡਾ, ਦੋ ਮੁੰਡੇ, ਇੱਕ ਮੁੰਡਾ ਨਾ ਬਾਬਾ ਜੀ, ਇੱਕ ਮੁੰਡਾ ਇੱਕ ਕੁੜੀ ਆ। ਹਾਂਜੀ, ਦੋ ਬੱਚੇ।
ਤੇ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਜੀ ਚੋਹਲਾ ਸਾਹਿਬ ਦੇ ਰਹਿਣ ਵਾਲੇ ਸੀ ਤੇ ਤਰੀਕ ਤੇ ਜਾ ਰਹੇ ਆਪਣੀ ਤੇ ਸੁਲਤਾਨਪੁਰ ਲੋਧੀ ਨੂੰ, ਤੇ ਫਾਟਕ ਬੰਦ ਹੋਣ ਕਰਕੇ ਉਹ ਪਿੱਛੇ ਦੇ ਲੱਗੇ ਤੇ ਉਹਨਾਂ ਨੇ ਜਦੋਂ ਮਗਰੋਂ ਦੀ ਗੋਲੀ ਮਾਰੀ ਹੈ ਜੀ, ਉਹਨਾਂ ਦੇ ਇੱਕ ਵੱਖੀ 'ਤੇ ਵੱਜੀ, ਮੋਢੇ ਤੇ ਵੱਜੀ ਹੈ ਜੀ।
ਤੇ ਜਿਹੜੇ ਹਮਲਾਵਰ ਸੀ ਉਹ ਕਿੰਨੇ ਸੀ, ਕੁਝ ਪਤਾ ਲੱਗਾ ਕੁਝ?
ਉਹ ਸੁਣਨ ਚ ਆਇਆ ਵੀ ਤਿੰਨ ਜਾਣੇ ਸੀ। ਹਾਂਜੀ, ਸਵਿਫਟ ਗੱਡੀ ਉਹਨਾਂ ਦੀ।
ਜਿਹੜੇ ਗੋਪੀ ਸੁਲਤਾਨਪੁਰ ਲੋਧੀ ਜਾਣ ਰਹੇ ਸੀ, ਕਾਹਦੀ ਤਰੀਕ ਸੀ?
ਇਹਨਾਂ ਦੇ ਜੀ ਤਰੀਕ ਪਿੱਛੇ ਪ੍ਰਧਾਨਗੀ ਦੀ ਉਹ ਤਰੀਕ ਹੀ ਉੱਥੇ ਇਹ ਆ 2017 ਦਾ ਪਰਚਾ ਸੀ, ਉਹਦੇ ਸੁਲਤਾਨਪੁਰ ਲੋਧੀ ਪ੍ਰਧਾਨਗੀ ਕਰਾਉਣ ਗਏ ਸੀ ਤੇ ਉਦੋਂ ਪੁਲਿਸ ਨੇ ਇਹਨਾਂ ਨੂੰ ਫੜ ਕੇ ਅਰੈਸਟ ਕਰਕੇ ਇਹਨਾਂ ਦੇ ਹਥਿਆਰ ਦੇ ਹਥਿਆਰਾਂ ਦਾ ਪਰਚਾ ਕਰਤਾ ਹੈ।
ਲਾਇਸੈਂਸ ਦੇ ਹਥਿਆਰਾਂ ਦਾ।
ਹਾਂ, ਲਾਇਸੈਂਸੀ ਦੇ।
ਅੱਜ ਕੀ ਉਹ ਇਕੱਲੇ ਸੀ ਜਾਂ ਨਾਲ ਕੋਈ ਹੈਗਾ ਸੀ?
ਇਕੱਲੇ ਇਕੱਲੇ ਜਾਂਦੇ ਸੀ। ਅਗਲੇ ਬੰਨੇ ਗੋਇੰਦਵਾਲ ਸਾਹਿਬ ਉਹਨਾਂ ਦੇ ਸੱਜਣ ਖਲੋਤੇ ਸੀ, ਉਹਨਾਂ ਉੱਥੋਂ ਲੈਣੇ ਸੀ।
ਤੁਸੀਂ ਦੋਸਤ ਉਹਨਾਂ ਦੇ?
ਹਾਂਜੀ, ਆਪਣਾ ਬਹੁਤ ਕਰੀਬੀ, ਨਿੱਕੇ ਹੁੰਦਿਆਂ ਤੋਂ ਭਰਾ ਹੀ ਆਪਣਾ, ਬਹੁਤ ਉਹਨੇ ਵਿਚਾਰੇ ਨੇ ਸਾਥ ਦਿੱਤਾ ਆਪਣਾ, ਆਉਂਦਾ ਜਾਂਦਾ ਰਿਹਾ ਆਪਣੇ, ਜਿੱਦਾਂ ਵੀ ਨਾਲ ਖਲੋਂਦਾ ਸੀ, ਇੱਕ ਬਹੁਤ ਵਧੀਆ ਭਰਾ ਸੀ ਆਪਣਾ ਜੀ। ਮੋਢੇ ਨਾਲ ਮੋਢਾ ਜੋੜ ਕੇ ਖਲੋਂਦਾ ਹੈ।
ਕਿੰਨੀ ਕੁ ਉਮਰ ਹੋਏਗੀ?
ਉਹਦੀ ਉਮਰ ਜੀ ਆਪਣੇ ਕੋਈ 40 ਦੇ ਆਸ-ਪਾਸ ਹੀ, ਇਹੋ 38 40 ਦੇ ਵਿੱਚ ਵਿੱਚ।
ਬਿਲਕੁਲ, ਫਿਲਹਾਲ ਜਿਨ੍ਹਾਂ ਦੀ ਉਮਰ 35 ਸਾਲ ਦੇ ਕੋਲ ਕੋਲ ਦੱਸੀ ਜਾ ਰਹੀ ਹੈ, ਗੁਰਪ੍ਰੀਤ ਉਰਫ ਗੋਪੀ ਚੋਹਲਾ, ਉਹਨਾਂ ਦਾ ਜਿਹੜਾ ਅੱਜ ਕਤਲ ਹੋ ਗਿਆ। ਪੁਲਿਸ ਮਾਮਲੇ ਦੀ ਜਾਂਚ ਜ਼ਰੂਰ ਕਰਦੀ ਪਈ, ਲੇਕਿਨ ਹਜੇ ਤੱਕ ਜਿਹੜੇ ਨੇ ਹਮਲਾਵਰ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਦਿਖਾਈ ਦੇ ਰਹੇ ਨੇ। ਪਰਿਵਾਰ 'ਚ ਉਹਨਾਂ ਦੇ ਦੋ ਬੇਟੇ, ਉਹਨਾਂ ਦੀ ਪਤਨੀ ਤੇ ਉਹਨਾਂ ਦੀ ਮਾਂ ਜਿਹੜੀ ਹੈ ਮਦਰ ਨੇ, ਉਹ ਦੱਸੇ ਜਾ ਰਹੇ ਨੇ। ਫਿਲਹਾਲ ਪਰਿਵਾਰ ਸਦਮੇ 'ਚ ਨੇ, ਕੁਝ ਵੀ ਬੋਲਣ ਦੀ ਸਥਿਤੀ 'ਚ ਨਹੀਂ ਹੈ, ਲੇਕਿਨ ਇਨਵੈਸਟੀਗੇਸ਼ਨ ਲਗਾਤਾਰ ਜਾਰੀ ਹੈ। ਮਨੀਸ਼ ਸ਼ਰਮਾ, Punjab Tak, Tarn Taran.